ਪਹੁੰਚੋ। ਬੀਬੀਆਂ ਭੈਣਾਂ ਨੂੰ ਬੇਨਤੀ ਹੈ, ਗੁਰੂ ਘਰ ਪਹੁੰਚ ਕੇ ਭਾਈ ਗੁਰੂ ਕੇ ਲੰਗਰਾਂ ਦੀ ਸੇਵਾ ਕਰੋ। ਨਾਲ ਹੀ ਬੇਨਤੀ ਹੈ ਭਾਈ, ਜੋ ਕਿ ਪਾਵਨ ਸ਼ਲੋਕ ਆਰੰਭ ਹੋਣੇ ਅਖੰਡ ਪਾਠ ਸਾਹਿਬ ਦੇ ਤਕਰੀਬਨ ਸਵਾ ਕੁ ਅੱਠ ਵਜੇ ਆਰੰਭ ਹੋ ਜਾਣਗੇ। ਉਸ ਤੋਂ ਬਾਅਦ ਇੱਕ ਘੰਟਾ ਭਾਈ ਕਥਾ ਕੀਰਤਨ ਹੋਣਾ। ਸੰਗਤਾਂ ਨੂੰ ਬੇਨਤੀ ਹੈ, ਸਮੇਂ ਸਿਰ ਪਹੁੰਚ ਕੇ ਲਾਹੇ ਪ੍ਰਾਪਤ ਕਰਿਓ। ਦਸ ਕੁ ਵਜੇ ਦੇ ਨਾਲ ਸਾਰੀਆਂ ਸਮਾਪਤੀਆਂ ਨੇ, ਅਰਦਾਸ ਬੇਨਤੀ ਹੋ ਜਾਓ ਭਾਈ ਦਸ ਕੁ ਵਜੇ ਨੂੰ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਮੇਂ ਸਿਰ ਪਹੁੰਚਿਓ। ਦੁਬਾਰਾ ਫਿਰ ਬੇਨਤੀ ਹੈ ਭਾਈ, ਜੋ ਕਿ ਧੁਰ ਕੀ ਬਾਣੀ ਦੇ ਅਖੰਡ ਪਾਠ ਸਾਹਿਬ ਆਰੰਭ ਨੇ, ਸਵਾ ਕੁ ਅੱਠ ਵਜੇ ਭਾਈ ਭੋਗ ਪੈਣੇ ਆਰੰਭ ਹੋ ਜਾਣਗੇ ਪਾਵਨ ਸ਼ਲੋਕ। ਉਸ ਤੋਂ ਉਪਰੰਤ ਘੰਟਾ ਕੁ ਆਪਾਂ ਭਾਈ ਸਾਰੇ ਰਲ ਮਿਲ ਕੇ ਕਥਾ ਕੀਰਤਨ ਕਰਾਂਗੇ। ਦਸ ਵਜੇ ਸਾਰੀ ਸਮਾਪਤੀ ਹੈ। ਸੋ ਬੇਨਤੀ ਹੈ ਸੰਗਤਾਂ ਨੂੰ ਭਾਈ, ਸਮੇਂ ਸਿਰ ਗੁਰੂ ਘਰ ਪਹੁੰਚ ਕੇ ਗੁਰੂ ਨਾਨਕ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਗੁਰਬਾਣੀ ਪੜ੍ਹ ਸੁਣ ਕਰਕੇ, ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰੀਏ। ਮਨੁੱਖਾ ਜਾਮੇ ਨੂੰ ਸਫਲਾ ਬਣਾਉਣ ਦੇ ਯਤਨ ਕਰੀਏ। ਅੱਜ ਸਮਾਂ ਸਾਡੇ ਕੋਲੇ ਭਾਈ ਗੁਰੂ ਦੀਆਂ ਖੁਸ਼ੀਆਂ ਲੈਣ ਦਾ। ਜਿਹੋ ਜਿਹੀ ਅਸੀਂ ਝੋਲੀ ਲੈ ਕੇ ਆਵਾਂਗੇ, ਭਾਵਨਾ ਲੈ ਕੇ ਆਵਾਂਗੇ, ਉਹੇ ਜਿਹੀ ਭਾਈ ਸਤਿਗੁਰੂ ਕਿਰਪਾ ਕਰ ਦੇਣਗੇ। ਸੋ ਸਵਾ ਕੁ ਅੱਠ ਵਜੇ ਪਾਵਨ ਸ਼ਲੋਕ ਆਰੰਭ ਹੋਣਗੇ, ਭੋਗ ਪੈਣੇ ਅਖੰਡ ਪਾਠ ਸਾਹਿਬ ਦੇ। ਉਪਰੰਤ ਨਾਲ ਹੀ ਭਾਈ ਕਥਾ ਕੀਰਤਨ ਆਰੰਭ ਹੋ। ਪੌਣੇ ਕੁ ਦਸ, ਦਸ ਮਿੰਟ ਰਹਿੰਦੇ ਦਸ ਤੋਂ ਭਾਈ ਅਰਦਾਸ ਬੇਨਤੀ ਆਰੰਭ ਹੋ ਜੂ। ਦਸ ਕੁ ਵਜੇ ਆਪਾਂ।